ਪੁੱਤ ਹੱਥ ਚਿੱਟਕਾ ਤੇ ਕਿਆਂ ਦੱਸ ਮੈਨੂੰ।
ਆ ਚੱਕ ਲੈ ਜੇ ਇੱਥੇ ਚੱਕਣੀ ਆ। ਆਹ ਫੜ ਲੈ।
ਆ ਪੌਦੇ ਫੜ ਲੈ, ਮੇਰੇ ਤਾਂ ਬਾਂਹ ਦੁਖਣ ਲੱਗ ਗਈ, ਮੈਂ ਤਾਂ ਵੀ ਬੇਬੇ ਨੂੰ ਫੜਾਏ ਨੇ ਹੁਣ। ਹੁਣ ਤੂੰ ਚੱਕ ਸਾਹਿਬਜੋਤ।
ਕਿੱਡਾ ਵੱਡਾ ਪੱਟਾ
ਹੈਂ,
ਇੱਥੇ ਲਾ ਫਿਰ ਉਰੇ ਲਿਆ ਖੁਰਪਾ।
ਆਪਾਂ ਬਾਬੇ ਦੀ ਸਮਾਧ ਤੇ ਆਏ ਅੱਗੇ ਅੰਬ ਲਾਉਣ, ਤੇ ਕਿੱਥੇ ਲਾਈ ਆਪਾਂ ਇਹ ਦੱਸ ਸਹੀ ਜਗ੍ਹਾ ਜੀ।
ਐਂ ਕਰ, ਇੱਕ ਤਾਂ ਉਰੇ ਲਾ, ਆ ਉਰੇ ਦੇਖੀ ਇੱਥੇ ਖੁਰਪ ਉਹ ਚੱਕੀ ਆਉਂਦਾ ਡੇਗੂ, ਖੁਰਪਾ ਦਵਾ ਦੇ ਤਾਂ
ਹੂੰ ਇੱਕ ਅੰਬ ਤਾਂ ਹੱਥ ਬੱਟ ਤੇ ਇੱਧਰ ਲਾ ਦੇਣੇ। ਹਾਂ ਹਾਂ ਮੈਂ ਸਮਝ ਗਈ। ਆ ਸਮਾਧ ਤੇ ਪੈਰ ਨਾ ਲਾਈ ਬਾਬੇ ਦੀ ਤੇ ਅੱਛਾ ਇੱਥੇ ਲਾ ਦੇਣੇ ਆ।
ਇੱਕ ਲਾ ਦਿੰਦੇ ਆ ਇੱਥੇ ਹੀ ਇਹਦੇ ਲਵੇ ਆ ਉਰੇ।
ਸਹੀ ਗੱਲ ਹੈ। ਆ ਪਹਿਲਾਂ ਅਮਰੂਦ ਦਾ ਬੂਟਾ ਲੱਗਿਆ ਹੋਇਆ ਹੈਗਾ।
ਨਹੀਂ, ਮੈंने ਲੋਹਾ ਫਾਤਾ ਜੈਸੇ ਕਿੱਥੇ ਲਗਾਉਣਾ?
ਉਹ ਜੜ ਨਾ ਤੋੜ ਦੇਵੇ।
ਮੀਂਹ ਵਾਲੇ ਪੈਂਦੇ ਨੇ ਕੰਧਾਂ ਨੂੰ, ਕਿਹੜਾ ਸਾਰੇ ਦੀ ਗੱਲ ਹੈਗੀ। ਚਾਰ ਨੂੰ ਤਾਂ ਕਿਸੇ ਨੇ ਹਲੇ ਵਾਢਾ ਹੀ ਲਾਇਆ ਨਹੀਂ ਹੈਗਾ ਨਾ।
ਮੀਂਹ ਪੈ ਰਹੇ ਨੇ, ਅਗਲਾ ਕਹਿੰਦਾ ਖਰਾਬ ਹੋ ਜੂਗਾ ਮੀਂਹ ਪੈਂਦੇ ਤੇ ਕੀ ਕਰਨਾ ਚਾਰ ਨੂੰ ਵਾਢਾ ਲਾ ਕੇ।
ਹੋਰ ਆਈਆਂ
ਆਦੇ ਆਪਦੇ ਆਪ ਹੀ ਹੁੰਦਾ ਵੀ ਉਹਦੀ ਚਿਬੜਾਂ ਦੀ ਦੇਖੋ।
ਚਿੱਬੜਾਂ ਦੀ
ਮੈਂ ਕਰਦੀ ਅੰਬਾਂ
ਚਿੱਬੜ ਤਾਂ ਕੱਲ ਮੈਂ ਭੁੱਲਿਆ ਹੀ, ਇੰਨੇ ਬੋਟੀ ਭਰੀ ਪਈ ਸੀ।
ਪਾਉਂਦੇ ਨੇ ਚਾਰ ਹਨ, ਐ ਪਾਉਂਦੇ ਨੇ ਚਾਰ।
ਹੂੰ ਹੂੰ
ਇਹਨਾਂ ਦੀ ਚਲਾਈ ਪਈ।
ਆਪਾਂ ਲਾਵਾਂਗੇ ਕੋਠੇ ਤੋਂ ਗਮਲੇ, ਤੇ ਆਪਣੇ ਗਮਲੇ ਲਾਉਣ ਵਾਲੇ ਪਏ ਸੀ ਤਾਹਾਂ ਤੋਂ, ਤੇ ਫਿਰ ਉਹਦੇ ਵਿੱਚ ਲਾਵਾਂਗੇ ਆਪਾਂ ਦੇ ਪੌਦੇ ਲਿਆਂਦੇ ਪਏ ਨੇ ਗੁਲਾਬ ਦੇ, ਆਪਾਂ ਗੁਲਾਬ ਦੇ ਪੌਦੇ ਲਾਵਾਂਗੇ। ਤੇ ਲਿਆਂ ਕਾਫੀ ਦਿਨਾਂ ਤੋਂ ਸੀ ਨਾ ਆਪਣੇ ਲਾਉਣ ਦਾ ਆਪਾਂ ਨੂੰ ਟਾਈਮ ਹੀ ਨਹੀਂ ਮਿਲਿਆ ਹੈਗਾ। ਤੇ ਪਹਿਲਾਂ ਆਪਾਂ ਖੇਤ ਵਗ ਗਏ ਸੀ, ਖੇਤ ਲਾ ਕੇ ਆਏ ਆਪਾਂ ਪੌਦੇ, ਤੇ ਹੁਣ ਆਪਾਂ ਗੁਲਾਬ ਲਾ ਦਾਂਗੇ। ਉਹ ਪਈ ਖਰਾਬ ਹੋਈ ਜਾਂਦੇ ਸੀ ਗੁਲਾਬ ਦੇ ਪੌਦੇ, ਤੇ ਸੋਚਿਆ ਵੀ ਚੱਲ ਅੱਜ ਲਾਈ ਦਿੰਦੇ ਆਂਗੇ। ਅੱਜ ਮੀਂਹ ਦਾ ਮੌਸਮ ਜਿਹਾ ਹੋ ਰਿਹਾ ਗਾ, ਮੀਂਹ ਤਾਂ ਕਾਫੀ ਦਿਨਾਂ ਤੋਂ ਪੈ ਰਿਹਾ ਗਾ ਨਾ, ਮੀਂਹ ਤਾਂ ਰੁਕਣ ਦਾ ਨਾਂ ਹੀ ਨਹੀਂ ਲੈਂਦਾ ਹੈਗਾ। ਮੀਂਹ ਦਾ ਤਾਂ ਰੱਬ ਧੱਕੀ ਕਰਦਾ ਗਾ, ਤੇ ਇੰਨੀ ਮੀਂਹ ਦੀ ਕੋਈ ਜ਼ਰੂਰਤ ਵੀ ਨਹੀਂ ਹੈਗੀ ਕਿਸੇ ਨੂੰ, ਸਮਾਂ ਮੀਂਹ ਤਾਂ ਮਾਰ ਪੈ ਰਹੀ ਹੈਗੀ ਮੀਂਹਾਂ ਦੀ ਤਾਂ। ਤੇ ਮੀਂਹ ਤਾਂ ਬਹੁਤ ਪੈ ਰਹੇ ਨੇ, ਤੇ ਮੀਂਹਾਂ ਕਾਰਨ ਤਾਂ ਹੜ੍ਹ ਆ ਰਹੇ ਨੇ, ਤੇ ਮੀਂਹ ਤਾਂ ਬਸ ਕਰਨ ਵਧੀਆ ਹੋਊਗਾ ਸਮਾਂ। ਤੇ ਊਂ ਤਾਂ ਕੱਲ੍ਹ ਤਾਂ ਧੁੱਪ ਨਿਕਲਿਆ ਹੀ ਸੀ, ਅੱਜ ਮੀਂਹ ਪੈਣ ਲੱਗ ਗਿਆ, ਤੇ ਪਤਾ ਨਹੀਂ ਕਾਹਤੋਂ ਰੱਬ ਤਾਂ ਐਤਕੀ ਹਟਦੀ ਨਹੀਂ ਹੈਗਾ। ਤੇ ਆਪਾਂ ਸੋਚਿਆ ਵੀ ਚੱਲ ਗੁਲਾਬ ਦੇ ਬੂਟੇ ਲਾ ਦੇਣੇ ਹੈਗੇ, ਮੀਂਹਾਂ ਜਿਹਾ ਕਰਕੇ ਨਹੀਂ ਟਾਈਮ ਮਿਲਿਆ ਹੈਗਾ ਲਾਉਣ ਦਾ, ਤੇ ਰੋਜ਼ ਹੀ ਤਾਂ ਮੀਂਹ ਪਈ ਜਾਂਦੇ ਨੇ, ਤਾਂ ਕਰਕੇ ਘਰ ਦੇ ਕੰਮ ਹੋਰ ਹੀ ਨਹੀਂ ਲੋਟ ਆਉਂਦੇ ਹੈਗੇ ਮੀਂਹ ਕਰਕੇ। ਅੱਜ ਸੋਚਿਆ ਵੀ ਚਲੋ ਆਪਾਂ ਗੁਲਾਬ ਦੇ ਪੌਦੇ ਲਾ ਦੇਣੇ ਹੈਗੇ, ਤੇ ਹੁਣ ਆਪਾਂ ਗੁਲਾਬ ਦੇ ਪੌਦੇ ਲਾ ਦਾਂਗੇ।
ਗਮਲਿਆਂ 'ਚ ਮਿੱਟੀ ਜਿਹੀ ਵੀ ਜ਼ਿਆਦਾ ਗਿੱਲੀ ਜਿਹੀ ਹੋ ਰਹੀ ਸੀ ਅਤੇ ਕਿਉਂਕਿ ਮੀਂਹ ਪਈ ਜਾਂਦੇ ਨੇ ਉਹਦੇ ਕਰਕੇ।
ਬਸ ਉਹ ਲਵੇ ਨਹੀਂ ਲੱਗੀ, ਮੈਂ ਤਾਂ ਆਖੀ ਹੁਣ ਫਿਰ ਘਰੇ ਗਏ ਹੈਗੇ ਤੇ ਬਸ ਤੂੰ ਮੈਂ ਤਾਂ ਤੇਰੇ ਕੁੱਤੇ ਨੂੰ ਮੁੜ ਕੇ ਆਖਿਆ ਘਰੇ ਵੀ ਚੱਲੂ ਬਾਹਰ ਗਿਆ। ਇਹ ਵੀ ਘਰੇ ਇੰਨੇ ਦਿਨ ਬਾਅਦ ਆਏ ਨੇ। ਮੈਂ ਫਿਰ ਪੰਜੇ ਸੱਤਾਂ ਦਿਨਾਂ ਨੂੰ ਫਿਰ ਚਲੇ ਮੇਰੇ ਕੁੜੀ ਤੋਂ ਕੱਟਿਆ ਨਹੀਂ ਚੱਲਣਾ।
ਬੱਦਲਵਾਈ ਜੀ ਬਹੁਤ ਜ਼ਿਆਦਾ ਹੋ ਰਹੀ ਹੈਗੀ, ਐਂ ਹੋ ਰਿਹਾ ਮੀਂਹ ਪਤਾ ਨਹੀਂ ਕਿਹੜੇ ਵੇਲੇ ਆ ਜੇ। ਅਤੇ ਹਾਂ ਬਹੁਤ ਜ਼ਿਆਦਾ ਹੋ ਰਹੀ ਹੈਗੀ, ਕਈ ਦਿਨਾਂ ਤੋਂ ਮੀਂਹ ਰੁਕ ਹੀ ਨਹੀਂ ਰਿਹਾ ਹੈਗਾ, ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਹੈਗਾ, ਪਤਾ ਨਹੀਂ ਕਦੋਂ ਰੁਕੂਗਾ। ਅਤੇ ਇੱਧਰ ਆਪਾਂ ਨੇ ਲਾ ਤੇ ਬੂਟੇ।
ਨੇ ਪੌਦੇ ਲਾਏ ਚੰਗੇ ਹੁੰਦੇ ਨੇ। ਆਪਾਂ ਪੌਦੇ ਲਾ ਕੇ ਇਹਨਾਂ ਦੇ ਵਿੱਚ ਗਮਲਿਆਂ 'ਚ ਪਾਣੀ ਨਹੀਂ ਪਾਇਆ ਹੈਗਾ ਨਾ, ਮਿੱਟੀ 'ਚ ਗਿੱਲੀ ਹੋਈ ਪਈ ਸੀ। ਕਈ ਦਿਨਾਂ ਤੋਂ ਕੋਠੇ ਦੇ ਉੱਪਰ ਹੀ ਰੱਖੇ ਪਏ ਤੇ ਗਮਲੇ 'ਚ ਮਿੱਟੀ ਸੀ ਆਪਣੀ ਗਿੱਲੀ।
ਉਹਦੇ ਨਾਲ ਮੇਰੇ ਆਪਣੀ ਮੰਮੀ,
ਆਹ ਸਾਡੇ ਦੋ ਬੱਚੇ ਆ ਗਏ। ਹਾਂ,
ਉਹ ਸਾਡੇ ਨਾਲ ਗੱਲ ਕਰਾ ਦੇ।
ਕਿਹਦੇ ਨਾਲ ਕੀ ਗੱਲ ਕਰਨੀ ਆ?
ਡੈਡੀ ਨਾਲ। ਆਂਟੀ ਇੱਕ ਕਦੋਂ ਇਕੱਠੇ ਕਰਨਗੇ?
ਹੈ
ਗੁਰੂ ਘਰ ਮੁੱਲ ਵੀ ਆਏ, ਕਦੋਂ ਇਕੱਠੇ ਕਰਨਗੇ?
ਕੀ ਉਹ ਰਾਸ਼ਨ ਕਦੋਂ ਇਕੱਠਾ ਕਰਨਗੇ ਉਹਦੇ ਹੜ੍ਹਾਂ ਵਾਸਤੇ? ਉਹਦਾ ਕਿੰਨ ਕਰਨੀ ਹੈਗੀ ਹੈ ਸਮਝੋ ਤਾਂ।
ਉੱਥੇ ਤੁਹਾਡੇ
ਆ ਬੱਚੇ ਭਾਈ ਹੜ੍ਹਾਂ ਵਾਲਿਆਂ ਵਾਸਤੇ ਰਾਸ਼ਨ ਇਕੱਠਾ ਕਰਨ ਵਾਸਤੇ ਨਾਲ ਮਦਦ ਕਰਦੇ ਨੇ। ਇਹ ਸਾਰੇ ਬੱਚੇ ਨਾਲ ਸੇਵਾ ਕਰਾਉਂਦੇ ਨੇ।
ਆ ਵੱਡਾ ਮੁੰਡਾ ਆ ਗਿਆ।
ਉਹ ਹਾਂ, ਸਾਰਿਆਂ ਨੂੰ ਵੱਡਾ ਮੂਰੇ ਜਾਂਦਾਗਾ। ਚੱਕੀ ਅੱਛਾ ਮਗਨੋਂ ਚੱਕਦਾ।
ਯੁੱਧ ਚੱਲ ਯੁੱਧ।
ਬਾਹਰ ਗੇਟ ਖੋਲ।
ਆ ਆ ਕੇ ਥਾਰ ਗੱਡੀ ਆ ਕੀ ਆ ਆ ਆ ਗਈ ਸਕੂਟੀ। ਓਏ, ਤੁਸੀਂ ਮੇਰੇ ਘਰੇ ਕੀ ਕਰ ਰਹੇ ਹੋ? ਕੀ ਕਰ ਰਹੇ ਹੋ? ਆ ਜਾਓ ਫੇਰ। ਕੀ ਕਰ ਰਹੇ ਹੋ? ਮਾਤਾ ਸ੍ਰੀ ਅਕਾਲ।
ਆਏ ਮੈਂ।